ਮਹਾਰਾਜਾ MAHARAJA RANJIT SINGH ਦਾ ਕੱਲ੍ਹ ਮੌਤ ਦਾ ਦਿਨ ਸੀ, ਜਿੱਥੇ ਅਸੀਂ ਗੁਰੂਆਂ ਦੀ, ਗੁਰਬਾਣੀ ਦੀ ਅਸੀਂ ਕਥਾ ਵਿਖਿਆਨ ਕਰਦੇ ਹਾਂ, ਗੱਲ ਕਰਦੇ ਹਾਂ, ਉੱਥੇ ਸਾਨੂੰ ਇਹਨਾਂ ਗੁਰਸਿੱਖਾਂ ਦਾ ਜ਼ਿਕਰ ਵੀ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਸਾਨੂੰ ਇਹ ਸਾਡੇ ਇਤਿਹਾਸ ਨਾਲ ਜੋੜਦੇ ਨੇ ਤੇ ਇਹ ਇਤਿਹਾਸ ਦੇ ਉਹ ਪਹਿਲੂ ਨੇ ਜਿਹੜੇ ਸਾਨੂੰ ਯਾਦ ਕਰਵਾਉਂਦੇ ਨੇ ਕਿ ਅਸੀਂ ਕਿਸ ਤਾਕਤ ਦੇ ਮਾਲਕ ਸੀ, ਸਾਡੇ ਕੋਲ ਕੀ ਚੀਜ਼ਾਂ ਸਨ। ਯਾਦ ਰੱਖਿਓ, ਜਦੋਂ MAHARAJA RANJIT SINGH ਦਾ ਰਾਜ ਸੀ ਨਾ, MAHARAJA RANJIT SINGH ਦੇ ਰਾਜ ਦੇ ਸਮੇਂ ਸਿੱਖ ਰਾਜ ਦੇ ਸਿੱਕੇ ਦੀ ਕੀਮਤ ਪਤਾ ਕਿੰਨੀ ਸੀ? ਇੰਗਲੈਂਡ ਦੇ ਤੇਰਾਂ ਪਾਉਂਡ ਦੇ ਬਰਾਬਰ। ਪੜ੍ਹ ਕੇ ਦੇਖੋ ਇਤਿਹਾਸ ਨੂੰ। ਇੱਕ ਸਿੱਕਾ ਹੋਏ MAHARAJA RANJIT SINGH ਦੇ ਰਾਜ ਦਾ ਤੇ ਇੰਗਲੈਂਡ ਦਾ ਜਿਹੜਾ ਸੀ ਉਹ ਤੇਰਾਂ ਪਾਉਂਡ ਬਣਦੇ ਸਨ। ਤੇ ਅੱਜ ਉੱਥੋਂ ਇੱਕ ਪਾਉਂਡ ਆਇਆ ਸੀ ਕਿੰਨੇ? ਇੱਕ ਸੌ ਪੰਜ ਰੁਪਈਏ ਦੀ, ਇੱਕ ਸੌ ਰੁਪਈਆ ਜੀ ਅਠਾਨਵੇਂ ਰੁਪਈਏ ਹੋ ਗਏ, ਬਾਨਵੇਂ ਰੁਪਈਏ ਹੋ ਗਏ। ਅਸੀਂ ਇਸ ਤਾਕਤ ਦੇ ਮਾਲਕ ਸੀ। MAHARAJA RANJIT SINGH ਜੇਕਰ ਆਪਣੇ ਦਰਬਾਰ ਦੇ ਅੰਦਰ ਨੌਕਰੀਆਂ ਖੋਲ੍ਹਦਾ ਹੈ, ਨਪੋਲੀਅਨ ਦੀਆਂ ਫੌਜਾਂ ਵਿੱਚੋਂ ਕੱਢੇ ਹੋਏ ਜਰਨੈਲ ਜਿਹੜੇ ਨੇ MAHARAJA RANJIT SINGH ਦੀਆਂ ਫੌਜਾਂ 'ਚ ਆ ਕੇ ਭਰਤੀ ਹੁੰਦੇ ਨੇ। ਤੇ ਨਪੋਲੀਅਨ ਬੜਾ ਵੱਡਾ ਜਰਨੈਲ ਰਿਹਾ ਜੀ। ਕਿੰਨੀ ਤਾਕਤ ਹੋਏਗੀ ਰਾਜ ਦੇ ਅੰਦਰ। ਤੇਰਾਂ ਨਵੰਬਰ ਸਤਾਰਾਂ ਸੌ ਅੱਸੀ ਦੇ ਵਿੱਚ ਜੰਮਿਆ ਹੋਇਆ ਪੁੱਤ ਮਹਾਂ ਸਿੰਘ ਦੇ ਘਰ ਜੇਕਰ ਇਹ ਰਾਜ ਭਾਗ ਵਧਾਉਂਦਾ ਹੈ ਨਾ, ਜੇਕਰ ਆਪਣੀ ਤਾਕਤ ਕਾਇਮ ਰੱਖਦਾ ਹੈ, ਤਾਂ ਯਾਦ ਰੱਖਣਾ ਇਹਦੇ ਅੰਦਰ ਜੇਕਰ ਖੂਨ ਦੌੜ ਰਿਹਾ ਹੈ ਤੇ ਉਹ ਬੁੱਧ ਸਿੰਘ ਦਾ ਹੈ। ਬੁੱਧ ਸਿੰਘ ਪੜਦਾਦਾ ਸੀ। ਉਹੀ ਬੁੱਧ ਸਿੰਘ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੇ ਕੋਲੋਂ ਖੰਡੇ ਬਾਟੇ ਦੀ ਪਾਹੁਲ ਲੈਂਦਾ ਹੈ। ਸਰਦਾਰ ਚੜਤ ਸਿੰਘ MAHARAJA RANJIT SINGH ਦਾ ਦਾਦਾ, ਉਹੀ ਚੜਤ ਸਿੰਘ ਹੈ। ਅਹਿਮਦ ਸ਼ਾਹ ਅਬਦਾਲੀ ਪੰਜਾਬ ਦੇ ਉੱਤੇ ਹਮਲੇ ਕਰਦਾ ਹੈ, ਕਹਿੰਦਾ ਮੈਂ ਦਿੱਲੀ ਦੇ ਵਿੱਚ ਮਰਹੱਟਿਆਂ ਦਾ ਲੱਕ ਤੋੜਿਆ, ਪਾਣੀਪਤ ਵਿੱਚ ਮੈਂ ਮਰਹੱਟਿਆਂ ਦੇ ਪੈਰ ਨਾ ਲੱਗਣ ਦਿੱਤੇ। ਇਹ ਕੌਣ ਹੈ ਐਸੇ ਜਰਨੈਲ, ਕੌਣ ਹੈ ਐਸੇ ਸਿੱਖ? ਜਦੋਂ ਮੈਂ ਹਮਲਾ ਕਰਕੇ ਜਦੋਂ ਵਾਪਸ ਜਾਂਦਾ ਹਾਂ, ਜਿੱਤ ਕੇ ਵਾਪਸ ਜਾਂਦਾ, ਕਦੇ ਮੈਨੂੰ ਜੱਸਾ ਸਿੰਘ ਆਹਲੂਵਾਲੀਆ ਕਦੇ ਰੋਕਦਾ ਹੈ, ਕਦੇ ਮੈਨੂੰ ਚੜਤ ਸਿੰਘ ਰੋਕਦਾ ਹੈ। ਮਤਲਬ ਚੜਤ ਸਿੰਘ ਦਾ ਉਦੋਂ ਖੌਫ ਅਹਿਮਦ ਸ਼ਾਹ ਅਬਦਾਲੀ ਦੇ ਫੌਜਾਂ ਵਿੱਚ ਵੀ ਸੀ।
ਹਿੰਦੁਸਤਾਨ ਦੀਆਂ ਬਹੁ ਬੇਟੀਆਂ ਨੂੰ ਜਦੋਂ ਗੁਲਾਮ ਬਣਾ ਕੇ ਲਿਜਾਇਆ ਜਾ ਰਿਹਾ ਸੀ ਤੇ ਉਹਨਾਂ ਨੂੰ ਛਡਵਾਉਣ ਵਾਲਾ ਸੀ ਸਰਦਾਰ ਚੜ੍ਹਤ ਸਿੰਘ ਸ਼ੁਕਰ ਚੱਕੀਆ। ਚੜ੍ਹਤ ਸਿੰਘ ਸ਼ੁਕਰ ਚੱਕੀਆ ਦਾ ਦੇਹਾਂਤ ਹੋਇਆ। ਇਸ ਮਿਸਲ ਨੂੰ ਸੰਭਾਲਦਾ ਹੈ ਸਰਦਾਰ ਮਹਾਨ ਸਿੰਘ। MAHARAJA RANJIT SINGH ਦੀ ਕਹਿੰਦੇ ਉਮਰ ਅਜੇ ਛੋਟੀ ਜਿਹੀ ਸੀ। ਮਹਾਂ ਸਿੰਘ ਜਿਹੜਾ ਹੈ ਉਹ ਦੁਨੀਆ ਤੋਂ ਚੱਲ ਵਸਿਆ। ਮਹਾਰਾਜ ਕੌਰ ਨੇ ਜਿਹੜਾ ਰਣਜੀਤ ਸਿੰਘ ਨੂੰ ਸ਼ਸਤਰ ਵਿੱਦਿਆ ਸਿਖਾਈ, ਕਿਉਂਕਿ ਇਹ ਪਰਿਵਾਰ ਦੇ ਵਿੱਚ ਇਹ ਚੀਜ਼ ਮਿਲਣੀ ਜਿਹੜੀ ਸੀ ਉਹ ਸੁਭਾਵਿਕ ਸੀ। ਜੇ ਦਾਦਾ ਜਰਨੈਲ ਰਿਹਾ, ਅੱਗੋਂ ਪੁੱਤ ਉਹਦਾ ਪਿਓ ਜਿਹੜਾ ਸੀ ਉਹ ਜਰਨੈਲ ਸੀ। MAHARAJA RANJIT SINGH ਨੂੰ ਸ਼ਸਤਰ ਵਿੱਦਿਆ ਸਿਖਾਈ ਗਈ, ਘੋੜਸਵਾਰੀ ਸਿਖਾਈ ਗਈ। ਕਿ ਪੜ੍ਹਾਈ ਦੇ ਮਾਮਲੇ 'ਚ ਰਣਜੀਤ ਸਿੰਘ ਜਿਹੜਾ ਸੀ ਉਹ ਇੰਨਾ ਸ਼ਾਤਰ ਦਿਮਾਗ ਨਹੀਂ ਸੀ। ਪੜ੍ਹਾਉਣ ਵਾਸਤੇ ਜੇਕਰ ਭੇਜਣਾ ਤੇ ਸ਼ਿਕਾਰ ਖੇਡਣ ਚਲੇ ਜਾਇਆ ਕਰਨਾ। ਮਹਾਂ ਸਿੰਘ ਚੜ੍ਹਾਈ ਕਰਕੇ ਦੁਨੀਆ ਦੇ ਉੱਤੋਂ ਚਲਿਆ ਗਿਆ। ਗਿਆਰਾਂ ਸਾਲ ਦੀ ਉਮਰ ਹੈ, ਕਈ ਤੇਰਾਂ ਸਾਲ ਲਿਖਦੇ ਨੇ। ਗਿਆਰਾਂ ਸਾਲ ਦੀ ਉਮਰ ਦੇ ਵਿੱਚ ਰਾਜ ਭਾਗ ਜਿਹੜਾ ਹੈ ਇਹਨੇ MAHARAJA RANJIT SINGH ਨੇ ਸੰਭਾਲਿਆ। ਇੱਕ ਵਾਰ ਸ਼ਿਕਾਰ ਖੇਡਣ ਗਿਆ ਗਿਆਰਾਂ ਸਾਲ ਦੀ ਉਮਰ ਵਿੱਚ ਹਜਮਤ ਖਾਨ ਚੱਠਾ, ਬੜਾ ਵੱਡਾ ਇੱਕ ਜਰਨੈਲ ਸੀ। ਇਹਦਾ ਸਾਹਮਣਾ ਹੁੰਦਾ ਹੈ ਰਣਜੀਤ ਸਿੰਘ ਦੇ ਨਾਲ। ਉਮਰ ਹੈ ਗਿਆਰਾਂ ਸਾਲ। ਵਾਰ ਹੋਇਆ, ਐਸਾ ਤਲਵਾਰ ਦਾ ਵਾਰ ਕੀਤਾ, ਹਜਮਤ ਖਾਨ ਚੱਠੇ ਦਾ ਸਿਰ ਲਾਹ ਕੇ ਜ਼ਮੀਨ ਦੇ ਉੱਤੇ ਸੁੱਟ ਦਿੱਤਾ। ਗਿਆਰਾਂ ਸਾਲ ਦੀ ਉਮਰ ਦੇ ਵਿੱਚ ਜਿਹੜਾ ਵੰਗਾਰ ਰਿਹਾ ਸੀ, ਉਹਨੂੰ ਲੱਗਦਾ ਸੀ ਗਿਆਰਾਂ ਸਾਲ ਉਮਰ ਹੈ। ਸਿੱਖ ਕੌਮ ਦਾ ਮਹਾਰਾਜਾ ਬਣਾਇਆ ਗਿਆ ਤੇ ਜਿਹੜੇ ਉਹਨੇ ਕਾਰਜ ਕੀਤੇ ਨਾ MAHARAJA ਰਣਜੀਤ ਸਿੰਘ ਨੇ, ਬੇਸ਼ੱਕ ਬੁਰਾਈਆਂ ਬਹੁਤ ਹੋਣਗੀਆਂ, ਹਰੇਕ ਇਨਸਾਨ 'ਚ ਹੁੰਦੀਆਂ ਨੇ, ਅਸੀਂ ਗੁਰੂ ਦੇ ਬਰਾਬਰ ਕਰਕੇ ਨਾ ਤੋਲੀਏ। ਜੇ ਸਿੱਖ ਜਰਨੈਲ ਦੇ ਨਾਂ ਦੇ ਉੱਤੇ ਸਿੱਖ ਰਾਜਨੀਤਿਕ ਕਿਵੇਂ ਦਾ ਹੋਣਾ ਚਾਹੀਦਾ ਹੈ, ਸਿੱਖ ਦਾ ਰਾਜ ਕਿਵੇਂ ਦਾ ਹੋਣਾ ਚਾਹੀਦਾ ਹੈ, ਅਸੀਂ ਇਹਦੀ ਸਿੱਖਿਆ ਜਿਹੜੀ ਹੈ ਰਣਜੀਤ ਸਿੰਘ ਦੇ ਕੋਲੋਂ ਲੈ ਸਕਦੇ ਹਾਂ। ਬਸ ਇਹਨੂੰ ਨਾਕਾਰਤਮ ਨਕਾਰਾਤਮਕ ਸੋਚ ਦੇ ਨਾਲ ਇਹਨੂੰ ਲੈ ਕੇ ਦੇਖੀਏ, ਪੋਜ਼ਿਟਿਵਿਟੀ ਵੀ ਲੈ ਕੇ ਦੇਖੀਏ ਨਾ। ਰਣਜੀਤ ਸਿੰਘ ਨੇ ਚਾਲੀ ਸਾਲ ਦਾ ਰਾਜ ਕੀਤਾ ਹੈ। ਉਸ ਚਾਲੀ ਸਾਲ ਦੇ ਰਾਜ ਦੇ ਦੌਰਾਨ ਇੱਕ ਵੀ ਬਗਾਵਤ ਜਿਹੜੀ ਹੈ MAHARAJA ਰਣਜੀਤ ਸਿੰਘ ਦੇ ਰਾਜ ਵਿੱਚ ਜਿਹੜੀ ਹੈ ਨਹੀਂ ਹੋਈ। ਇੱਕ ਵੀ ਬਗਾਵਤ, ਕੋਈ ਦੰਗਾ ਜਿਹੜਾ ਹੈ ਰਣਜੀਤ ਸਿੰਘ ਦੇ ਰਾਜ 'ਚ ਨਹੀਂ ਹੋਇਆ, ਕਿਸੇ ਨਾਲ ਪੱਖਪਾਤ ਨਹੀਂ ਕੀਤਾ ਗਿਆ। ਉਹਦੇ ਰਾਜ ਵਿੱਚ ਕਾਲ ਪੈ ਜਾਣਾ ਤੇ ਉਹਨੇ ਅਨਾਜ ਦੇ ਭੰਡਾਰੇ ਖੋਲ੍ਹ ਦੇਣੇ, ਜਿਹਨੂੰ ਜਿੰਨੀ ਲੋੜ ਹੈ ਇਹ ਰਾਜ ਦੇ ਭੰਡਾਰਿਆਂ ਵਿੱਚੋਂ ਇਹ ਆਪਣੀ ਖਾਣੇ ਨੂੰ, ਇਹ ਰਸਦਾਂ ਨੂੰ ਲੈ ਕੇ ਜਾ ਸਕਦਾ ਹੈ। ਰਣਜੀਤ ਸਿੰਘ ਦੇ ਰਾਜ 'ਚ ਕੋਈ ਭੁੱਖਾ ਨਾ ਮਰ ਜਾਏ। MAHARAJA ਰਣਜੀਤ ਸਿੰਘ ਤੇ ਜੇਕਰ ਅੱਜ ਦੇ ਸਮੇਂ ਦੇ ਅੰਦਰ ਇਹ ਕੁਝ ਹੁੰਦਾ ਹੈ, ਆ ਪਿੱਛੇ ਜੀ ਹੜ੍ਹ ਆਏ ਸਨ ਨਾ, ਪਿੱਛੇ ਜੀ ਹੜ੍ਹ ਆਏ, ਬੜਾ ਨੁਕਸਾਨ ਹੋਇਆ। ਹਿਮਾਚਲ ਦੇ ਅੰਦਰ ਜੇਕਰ ਪੰਜਾਬੀਆਂ ਨੇ ਜਾਂ ਬਾਹਰੋਂ ਟੂਰਿਸਟਾਂ ਨੇ ਜਾਇਆ ਕਰਨਾ ਤੇ ਕੜ੍ਹੀ ਚੌਲ ਦੀ ਪਲੇਟ ਜਿਹੜੀ ਸੀ ਦੋ ਸੌ ਰੁਪਏ ਦੀ ਕਰ ਦਿੱਤੀ ਸੀ ਇਹਨਾਂ ਨੇ, ਇੱਕ ਸੌ ਵੀਹ ਵੀਹ ਰੁਪਏ ਦੀ ਪਾਣੀ ਦੀ ਬੋਤਲ ਕਰ ਦਿੱਤੀ ਸੀ। ਅੱਜ ਜਿੰਨੀ ਮਹਿੰਗਾਈ ਬਾਅਦ 'ਚ ਵਧੀ ਹੈ ਕਰੋਨਾ ਕਾਲ ਤੋਂ ਬਾਅਦ, ਰਣਜੀਤ ਸਿੰਘ ਦਾ ਰਾਜ ਰਿਹਾ, ਅਸੀਂ ਇਸ ਰਾਜ ਦੇ ਮਾਲਕ ਸੀ, ਭੰਡਾਰੇ ਖੋਲ੍ਹ ਦਿੱਤੇ ਜਾਂਦੇ ਸਨ, ਜਿਹਨੂੰ ਜਿੰਨੀ ਲੋੜ ਹੈ ਲੈ ਕੇ ਚਲਿਆ ਜਾਏ। ਇਹਨਾਂ ਦਾ ਰਾਜ ਆਉਂਦਾ ਤੇ ਹੋਰ ਚੀਜ਼ਾਂ ਮਹਿੰਗਾਈ ਹੋ ਜਾਂਦੀ ਹੈ। MAHARAJA RANJIT SINGH ਨੇ ਆਪਣੇ ਰਾਜ ਦੇ ਅੰਦਰ ਜੇ ਜੰਗਾਂ ਜਿੱਤੀਆਂ, ਕਿਸੇ ਨਾਲ ਵੀ ਜੇਕਰ ਉਹ ਜੰਗ ਨੂੰ ਜਿੱਤ ਕੇ ਆਉਂਦਾ ਹੈ ਤੇ ਕਿਸੇ ਨੂੰ ਸਜ਼ਾ ਦੇ ਰੂਪ ਦੇ ਅੰਦਰ ਮੌਤ ਨਹੀਂ ਦਿੰਦਾ। ਜੇਕਰ ਫੜਿਆ ਜਾਂਦਾ ਹੈ ਜੰਗ ਦੇ ਮੈਦਾਨ 'ਚ ਲੜ ਕੇ ਜੇਕਰ ਮਾਰਿਆ ਜਾਂਦਾ ਹੈ, ਉਹ ਲੱਖ ਵਾਰੀ ਮਾਰਿਆ ਜਾਏ, ਕਿਸੇ ਨੂੰ ਫੜ ਕੇ ਕਦੇ ਫਾਂਸੀ ਦੀ ਸਜ਼ਾ ਤੱਕ ਨਹੀਂ ਸੁਣਾਈ ਗਈ। ਗੁਰਦੁਆਰਾ ਸਾਹਿਬ ਦੇ ਨਾਂ ਦੇ ਉੱਤੇ ਜੰਗੀਰਾਂ ਲਗਾਈਆਂ, ਪ੍ਰਬੰਧ ਸਾਂਭਿਆ, ਤੇ ਕੇਵਲ ਗੁਰਦੁਆਰਾ ਸਾਹਿਬ ਨਹੀਂ, ਮਸਜਿਦਾਂ ਦੇ ਨਾਂ ਦੇ ਉੱਤੇ ਜਗੀਰਾਂ ਲਗਾਈਆਂ, ਮਸਜਿਦਾਂ ਦੇ ਨਾਂ ਦੇ ਉੱਤੇ ਜਗੀਰਾਂ ਲਗਾਈਆਂ ਗਈਆਂ, ਹਿੰਦੂ ਮੰਦਰਾਂ ਦੇ ਨਾਂ ਦੇ ਉੱਤੇ ਜਗੀਰਾਂ ਲਗਾਈਆਂ ਗਈਆਂ। ਮਹਿਮੂਦ ਗਜ਼ਨਵੀ ਜਦੋਂ ਸੋਮਨਾਥ ਦੇ ਮੰਦਰ ਦੇ ਦਰਵਾਜ਼ੇ ਪੁੱਟ ਕੇ ਲੈ ਕੇ ਚਲਿਆ ਜਾਂਦਾ ਹੈ, ਅਠਾਰਾਂ ਸੌ ਪੰਜ ਵਿੱਚ ਜੇਕਰ ਸੰਧੀ ਹੁੰਦੀ ਹੈ, ਉਹ ਸਭ ਤੋਂ ਪਹਿਲਾਂ ਉਹ ਦਰਵਾਜ਼ੇ ਮੰਗਾਉਂਦਾ ਕਿ ਇਹ ਹਿੰਦੂ ਮੰਦਰਾਂ ਦੇ ਦਰਵਾਜ਼ੇ ਸਨ, ਜਿਹੜਾ ਰਣਜੀਤ ਸਿੰਘ ਨੇ ਕਾਰਜ ਕੀਤੇ। ਪੱਖਪਾਤ ਕੋਈ ਨਹੀਂ। ਪੰਜਾਬ ਪੰਜਾਬੀ ਦੇ ਵਿੱਚ ਕੁਰਾਨ ਮਜੀਦ ਦੇ ਜੇਕਰ ਅਨੁਵਾਦ ਕਰਾ ਕੇ ਕੁਰਾਨ ਮਜੀਦ ਨੂੰ ਜੇਕਰ ਪ੍ਰਚਾਰ ਕੀਤਾ ਜਾਂਦਾ ਤਾਂ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਹੁੰਦਾ ਹੈ। ਐਸਾ ਰਾਜ ਸੀ। ਜਦੋਂ ਇਹਨੇ ਰਾਜਕਾਲ ਨੂੰ ਪੜ੍ਹਿਆ ਜਾਂਦਾ ਹੈ, ਫਰਾਂਸ ਦੀਆਂ ਫੌਜਾਂ ਵਿੱਚੋਂ ਕੱਢੇ ਹੋਏ ਜਰਨੈਲਾਂ ਨੂੰ ਰਣਜੀਤ ਸਿੰਘ ਆਪਣੀਆਂ ਫੌਜਾਂ 'ਚ ਭਰਤੀ ਕਰਦਾ ਹੈ। ਕਹਿੰਦਾ ਤੁਸੀਂ ਈਸਾਈਅਤ ਦੇ ਨਾਲ ਸੰਬੰਧ ਰੱਖਦੇ ਹੋ, ਤੁਸੀਂ ਕ੍ਰਿਸਚੀਅਨਿਟੀ ਦੇ ਨਾਲ ਸੰਬੰਧ ਰੱਖਦੇ ਹੋ, ਤੁਹਾਡੇ ਧਰਮ ਦੇ ਉੱਤੇ ਮੈਂ ਵਾਰ ਨਹੀਂ ਕਰਾਂਗਾ। ਜਿਹੜਾ ਕੋਈ ਧਰਮੀ ਹੈ ਉਹ ਆਪਣੇ ਧਰਮ ਨੂੰ ਮੁਬਾਰਕ ਹੈ। ਅੱਜ ਸਾਡੇ ਲੋਕ ਆਪਣੇ ਕੇਸਾਂ ਨੂੰ ਕਟਾ ਕੇ ਕਹਿੰਦੇ ਨੇ ਨਾ, ਆਪਾਂ ਅਸੀਂ ਅਸੀਂ ਆਹ ਕੰਮ ਕਰਨਾ ਹੈ, ਸਾਨੂੰ ਨੌਕਰੀਆਂ ਮਿਲ ਰਹੀਆਂ ਨੇ ਬਾਹਰ, ਸਾਨੂੰ ਕੇਸ ਕਟਾਉਣੇ ਪੈਣਗੇ। ਰਣਜੀਤ ਸਿੰਘ ਨੇ ਕਿਹਾ ਸੀ, ਕਹਿੰਦਾ ਤੁਹਾਨੂੰ ਕਿਸੇ ਨੂੰ ਇਹ ਚੀਜ਼ ਕਰਨ ਦੀ ਲੋੜ ਨਹੀਂ। ਹਾਂ, ਇੱਕ ਗੱਲ ਜ਼ਰੂਰ ਹੈ, ਜੇਕਰ ਇਸ ਦਰਬਾਰ ਦੇ ਅੰਦਰ ਤੁਸੀਂ ਨੌਕਰੀ ਕਰਨੀ ਹੈ ਤੁਹਾਨੂੰ ਸਿਰ ਤੇ ਦਸਤਾਰ ਬੰਨ੍ਹਣੀ ਪਏਗੀ, ਪਗੜੀ ਪਹਿਨਣੀ ਪਏਗੀ।
ਜਿਹੜੀ ਗੁਲਾਮੀ ਅੱਜ ਸਾਡੇ ਗਲਾਂ 'ਚ ਪਈ ਹੈ, ਰਣਜੀਤ ਸਿੰਘ ਦੇ ਰਾਜ ਨੂੰ ਪੜ੍ਹ ਕੇ ਦੇਖੋ, ਦੋ ਕਿਤਾਬਾਂ ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ, ਸਿੱਖ ਰਾਜ ਕਿਵੇਂ ਬਣਿਆ, ਸਿੱਖ ਰਾਜ ਕਿਵੇਂ ਗਿਆ। ਰੌ ਕੰਡੇ ਖੜੇ ਕਰ ਦਿੰਦੀਆਂ ਨੇ ਇਹ ਕਿਤਾਬਾਂ, ਇਨਸਾਨ ਦੀਆਂ ਅੱਖਾਂ 'ਚ ਅਥਰੂ ਆ ਜਾਂਦੇ ਨੇ ਕਿ ਅਸੀਂ ਇਸ ਰਾਜ ਦੇ ਮਾਲਕ ਸੀ। ਮੁਲਤਾਨ ਨੂੰ ਫਤਿਹ ਕੀਤਾ, ਸ਼੍ਰੀਨਗਰ ਨੂੰ ਫਤਿਹ ਕੀਤਾ, ਲਦਾਖ ਨੂੰ ਫਤਿਹ ਕੀਤਾ। ਇਹਦੇ ਰਾਜ ਦੇ ਅੰਦਰ ਇੰਨੇ ਪੜ੍ਹੇ ਲਿਖੇ, ਬੇਸ਼ੱਕ ਆਪ ਪੜ੍ਹਿਆ ਲਿਖਿਆ ਨਹੀਂ ਸੀ ਹੈ, ਇਹਨੇ ਕਾਇਦੇ ਛਪਵਾਏ, ਕਾਇਦੇ ਛਪਵਾ ਕੇ ਆਪਣੇ ਰਾਜ ਦੇ ਅੰਦਰ ਵੰਡੇ ਤੇ ਉਹਦਾ ਟਾਈਮ ਨਿਯਤ ਕੀਤਾ ਗਿਆ ਸੀ ਕਿ ਇੰਨੇ ਟਾਈਮ ਦੇ ਅੰਦਰ ਕਾਇਦਿਆਂ ਨੂੰ ਪੜ੍ਹਿਆ ਜਾਏ ਤੇ ਇਹਦੀਆਂ ਪੰਜ ਪੰਜ ਕਾਪੀਆਂ ਕਰਕੇ ਹੋਰ ਲਿਖ ਕੇ ਇਹ ਲੋਕਾਂ ਵਿੱਚ ਵੰਡੇ ਜਾਣ, ਮੇਰੇ ਰਾਜ ਦੇ ਅੰਦਰ ਕੋਈ ਅਨਪੜ੍ਹ ਨਾ ਰਹਿ ਜਾਏ। ਸਿੱਖਿਆ ਦਾ ਪੱਧਰ ਇੰਨਾ ਉੱਚਾ ਸੀ। ਧਾਰਮਿਕ ਸਥਾਨਾਂ ਦੇ ਨਾਲ ਧਰਮਸ਼ਾਲਾਵਾਂ ਕਾਇਮ ਕੀਤੀਆਂ ਗਈਆਂ, ਪਾਠਸ਼ਾਲਾਵਾਂ ਬਣਾਈਆਂ ਗਈਆਂ ਕਿ ਮੇਰੇ ਰਾਜ ਦੇ ਅੰਦਰ ਕੋਈ ਅਨਪੜ੍ਹ ਨਾ ਰਹਿ ਜਾਏ। ਜੋ ਕੋਹੇ ਨੂਰ ਹੀਰਾ ਦੇ ਅਸੀਂ ਸੁਣਿਆ ਹੈ ਨਾ, ਉਹ ਕੋਹੇ ਨੂਰ ਹੀਰਾ MAHARAJA RANJIT SINGH ਵੱਲੋਂ ਖਰੀਦਿਆ ਗਿਆ ਹੋਇਆ ਹੀਰਾ ਸੀ। ਅਸੀਂ ਜੇਕਰ ਅਸੀਂ ਉਸ ਹੀਰੇ ਦਾ ਜੇਕਰ ਦਾਅਵਾ ਕਰਦੇ ਹਾਂ ਕਿ ਸਿੱਖ ਕੌਮ ਦਾ ਹੀਰਾ ਸੀ, ਸਿੱਖ ਰਾਜ ਦਾ ਹੀਰਾ ਸੀ, ਉਹ MAHARAJA RANJIT SINGH ਵੱਲੋਂ ਖਰੀਦਿਆ ਹੋਇਆ ਹੀਰਾ ਸੀ, ਜਿਹਦੀ ਕੀਮਤ ਅਦਾ ਕੀਤੀ ਸੀ ਰਣਜੀਤ ਸਿੰਘ ਨੇ। ਤੇਰਾਂ ਸਾਲ ਦੀ ਉਮਰ ਹੈ, ਲਾਹੌਰ ਦੇ ਸੰਮਣ ਬੁਰਜ ਦੇ ਉੱਤੇ ਅਹਿਮਦ ਸ਼ਾਹ ਅਬਦਾਲੀ ਦਾ ਪੋਤਰਾ ਬੈਠਾ ਹੈ। ਲਾਹੌਰ ਨੂੰ ਫਤਿਹ ਕਰਨ ਵਾਸਤੇ MAHARAJA RANJIT SINGH ਜਾਂਦਾ ਹੈ। ਇੱਕ ਬੇਨਤੀ ਹੋਰ, ਹਿਊਮਨ ਸਾਈਕੋਲੋਜੀ ਨੂੰ ਜਦੋਂ ਪੜ੍ਹੋਗੇ ਨਾ, ਉਹ ਜ਼ਿਕਰ ਕਰਦੀ ਹੈ ਕਿ ਇਨਸਾਨ ਦੇ ਨਾਮ ਦਾ ਵੀ ਇਨਸਾਨ ਦੀ ਸ਼ਖਸੀਅਤ ਦੇ ਉੱਤੇ ਬੜਾ ਪ੍ਰਭਾਵ ਪੈਂਦਾ ਹੈ। ਜਦੋਂ ਪੁਰਾਣੇ ਨਾਮ ਪੜ੍ਹੋਗੇ, ਆਹਲੂਵਾਲੀਆ, ਜੱਸਾ ਸਿੰਘ ਆਹਲੂਵਾਲੀਆ, MAHARAJA RANJIT SINGH, ਚੜ੍ਹਤ ਸਿੰਘ, ਦਲੀਪ ਸਿੰਘ, ਨਿਧਾਨ ਸਿੰਘ। ਤੇ ਅੱਜ ਦੇ ਸਮੇਂ ਜਦੋਂ ਅਸੀਂ ਨਾਮ ਦੇਖਦੇ ਹਾਂ ਨਾ, ਸੋਨੂ, ਮੋਨੂ, ਰੌਕੀ, ਤੇ ਅਸੀਂ ਇਹ ਨਾਵਾਂ ਦੇ ਉੱਤੇ ਕਿਤੇ ਕਿੰਨਾ ਕੁ ਸਾਡੀ ਸ਼ਖਸੀਅਤ ਦੇ ਪ੍ਰਭਾਵ ਪਵੇਗਾ। ਲਾਹੌਰ ਦੇ ਸੰਮਣ ਬੁਰਜ ਦੇ ਉੱਤੇ ਅਹਿਮਦ ਸ਼ਾਹ ਅਬਦਾਲੀ ਦਾ ਪੋਤਰਾ ਸ਼ਾਹ ਜਮਾਨ ਹੈ ਤੇ ਰਣਜੀਤ ਸਿੰਘ ਜਦੋਂ ਬਾਹਰ ਖਲੋ ਕੇ ਵੰਗਾਰਦਾ ਹੈ, ਕਹਿੰਦਾ ਬਾਹਰ ਨਿਕਲ ਵੇ ਅਹਿਮਦ ਸ਼ਾਹ ਅਬਦਾਲੀ ਦੇ ਪੋਤਰਿਆ, ਤੈਨੂੰ ਚੜ੍ਹਤ ਸਿੰਘ ਦਾ ਪੁੱਤਰਾ ਰਣਜੀਤ ਸਿੰਘ ਵੰਗਾਰਦਾ ਹੈ। ਤੇ ਜੇਕਰ ਅੱਜ ਦੇ ਸਮੇਂ ਦੇ ਅੰਦਰ ਲਲਕਾਰ ਪਾਉਣੀ ਹੋਈ ਤੇ ਰੋਕੀ ਦਾ ਮੁੰਡਾ ਤੈਨੂੰ ਸੋਨੂ ਵੰਗਾਰਦਾ ਹੈ, ਕਿੱਦਾਂ ਦੇ ਨਾਂ ਨੇ? ਤਾਂ ਹੀ ਸਿੱਖ ਧਰਮ ਦੇ ਅੰਦਰ, ਸਿੱਖ ਕੌਮ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਸਰੂਪ ਤੋਂ ਬੱਚੇ ਦਾ ਨਾਮ ਰੱਖਿਆ ਜਾਂਦਾ ਹੈ ਕਿ ਜਿੰਨੀ ਜ਼ਿੰਦਗੀ ਬੱਚਾ ਇਹ ਜੀਵੇ ਗੁਰੂ ਦੇ ਨਾਮ ਦੇ ਨਾਲ, ਇਹਨੂੰ ਇਸ ਗੱਲ ਦਾ ਅਹਿਸਾਸ ਤੇ ਘੱਟੋ ਘੱਟ ਹੋਏ ਮੇਰਾ ਨਾਮ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਰੱਖਿਆ ਗਿਆ ਹੈ।
ਛੇ ਫੁੱਟ ਬੱਚੇ ਦਾ ਕੱਦ ਹੁੰਦਾ, ਸੋਹਣਾ ਸਰੀਰ ਬਣਾਇਆ ਹੁੰਦਾ, ਨਾਮ ਪੁੱਛਿਆ ਰਿੰਪੀ। ਸਿਰ ਉੱਤੇ ਦਸਤਾਰ ਬੰਨ੍ਹ ਕੇ ਆਪਾਂ ਸ਼ਖਸੀਅਤ ਨੂੰ ਕਾਇਮ ਕਰਨਾ ਸੀ। ਮੈਂ ਬੜਾ ਦੇਖਦਾ ਹੁੰਦਾ ਤਰਾਸਦੀ ਕਿ ਕਿਹੋ ਜਿਹੇ ਆਪਾਂ ਅਸੀਂ ਕਿਰਦਾਰ ਆਪਣੇ ਸਿਰਜ ਰਹੇ ਹਾਂ। ਲਾਹੌਰ ਸੰਮਣ ਬੁਰਜ ਨੂੰ ਫਤਿਹ ਕੀਤਾ ਗਿਆ ਹੈ। ਰਣਜੀਤ ਸਿੰਘ ਦੇ ਰਾਜ ਦੇ ਅੰਦਰ ਪੜ੍ਹੇ ਲਿਖੇ ਐਸੇ ਨੌਜਵਾਨ ਸਿੱਖ ਭਾਈ ਲਹਿਣਾ ਸਿੰਘ ਮਜੀਠੀਆ ਦਾ ਨਾਮ ਆਉਂਦਾ ਹੈ। ਜਦੋਂ ਲਦਾਖ ਨੂੰ ਫਤਿਹ ਕਰਨ ਲੱਗੇ ਨਾ, ਲਦਾਖ ਤੇ ਜੰਮੂ ਨੂੰ, ਉੱਚੀਆਂ ਪਹਾੜੀਆਂ ਸਨ, ਉੱਚੀਆਂ ਪਹਾੜੀਆਂ ਨੂੰ ਫਤਿਹ ਕਰਨ ਵਾਸਤੇ ਹਥਿਆਰ ਭਾਰੀ ਜਿਹੜੇ ਸਨ ਨਹੀਂ ਸੀ ਜਾ ਸਕਦੇ। ਅੱਜ ਅਸੀਂ ਡਿਸਪੋਜ਼ੇਬਲ ਗਿਲਾਸ ਜਾਂ ਪਲੇਟਾਂ ਵਰਤਦੇ ਆ ਨਾ, ਯੂਜ਼ ਐਂਡ ਥਰੋ। ਲਹਿਣਾ ਸਿੰਘ ਮਜੀਠੀਏ ਨੇ MAHARAJA RANJIT SINGH ਨੂੰ ਚਮੜੇ ਦੀਆਂ ਬਣਾਈਆਂ ਹੋਈਆਂ ਰਾਈਫਲਾਂ ਦਿੱਤੀਆਂ ਸਨ ਬਣਾ ਕੇ। ਇੱਕ ਵਾਰ ਯੂਜ਼ ਕਰਨੀਆਂ, ਇੱਕ ਵਾਰ ਯੂਜ਼ ਕਰਨ ਤੋਂ ਬਾਅਦ ਉਹਨੂੰ ਸੁੱਟ ਦੇਣਾ, ਕਿਉਂ ਉੱਚੀ ਪਹਾੜੀ ਦੇ ਉੱਤੇ ਜਾ ਕੇ ਫਤਿਹ ਕਰਨਾ ਸੀ। ਚੰਦਰਮਾ ਦੇ ਨਾਲ ਘੜੀਆਂ ਬੀਤਣ ਦੇ ਨਾਲ ਸਮਾਂ ਦੱਸਣ ਵਾਲੀ ਘੜੀ ਲਹਿਣਾ ਸਿੰਘ ਮਜੀਠੀਆ ਨੇ ਬਣਾਈ ਸੀ। ਸੂਰਜ ਦੇ ਨਾਲ, ਸੂਰਜ ਦੇ ਪਹਿਰਾਂ ਦੇ ਨਾਲ ਦੱਸਣ ਵਾਲਾ ਸਮੇਂ ਨੂੰ, ਘੜੀ ਨੂੰ ਲਹਿਣਾ ਸਿੰਘ ਮਜੀਠੀਏ ਨੇ ਬਣਾਇਆ ਸੀ। ਰਣਜੀਤ ਸਿੰਘ ਮਹਾਰਾਜ ਨੂੰ ਦਿੱਤੀ ਸੀ। MAHARAJA ਰਣਜੀਤ ਸਿੰਘ ਨੇ ਹਰਿਮੰਦਰ ਸਾਹਿਬ ਦੀ ਪਰਿਕਰਮਾ ਵਿੱਚ ਉਸ ਘੜੀ ਨੂੰ ਲਗਾਇਆ ਸੀ। ਅੱਜ ਵੀ ਦੇਖਿਓ, ਲਹਿਣਾ ਸਿੰਘ ਮਜੀਠੀਏ ਦੀ ਬਣੀ ਹੋਈ ਉਹ ਧੁੱਪ ਵਾਲੀ ਘੜੀ ਅੱਜ ਵੀ ਉੱਥੇ ਪਰਿਕਰਮਾ 'ਚ ਮੌਜੂਦ ਹੈ। ਅਸੀਂ ਦੇਖੀਏ ਤੇ ਫੇਰ ਹੈ ਨਾ। ਤਿੰਨ ਨਾਲੀਆਂ ਵਾਲੀ ਬੰਦੂਕ, ਜਿਹੜੀਆਂ ਤਿੰਨ ਨਾਲੀਆਂ ਹੋਣ, ਸਭ ਤੋਂ ਪਹਿਲਾਂ ਸਿੱਖ ਕੌਮ ਦੇ ਉਸ ਮਹਾਨ ਗੁਰਸਿੱਖ ਨੇ ਲਹਿਣਾ ਸਿੰਘ ਮਜੀਠੀਏ ਨੇ ਬਣਾਈ ਸੀ। ਜਿਹੜੀਆਂ ਅੰਗਰੇਜ਼ ਬੰਦੂਕਾਂ ਵਰਤਦੇ ਸਨ, ਲਗਾਤਾਰ ਬੰਦੂਕਾਂ ਵਰਤਣ ਤੋਂ ਬਾਅਦ ਉਹਦੀ ਨਾਲੀ ਜਿਹੜੀ ਸੀ ਉਹ ਗਰਮ ਹੋ ਜਾਂਦੀ ਸੀ, ਉਹਨੂੰ ਪਾਣੀ ਪਾ ਕੇ ਠੰਡਾ ਕਰਨਾ ਪੈਂਦਾ ਸੀ। ਜਿਹੜੀ ਸਟੀਲ ਦੀ ਬਣਾਈ ਹੋਈ ਉਹ ਬੰਦੂਕ ਸੀ ਨਾਲੀ ਵਾਲੀ, ਲਹਿਣਾ ਸਿੰਘ ਮਜੀਠੀਏ ਨੇ ਬਣਾਈ ਸੀ। ਲੰਮਾ ਸਮਾਂ ਯੂਜ਼ ਕਰਨ ਤੋਂ ਬਾਅਦ ਵੀ ਉਹ ਗਰਮ ਨਹੀਂ ਸੀ ਹੁੰਦੀ। ਕੀ ਕੀ ਕਾਰਜ ਕੀਤੇ ਨੇ। ਜੇਕਰ ਫਰਾਂਸ ਤੋਂ ਆਈ ਹੋਈ ਚਿੱਠੀ ਜੇਕਰ MAHARAJA ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਆਉਂਦੀ ਹੈ, ਉਹ ਚਿੱਠੀ ਨੂੰ ਪੜ੍ਹਨ ਵਾਲਾ ਸਿੱਖ ਨੌਜਵਾਨ ਹੈ ਜਿਹਨੂੰ ਦੋ ਸੌ ਰੁਪਇਆ ਉਸ ਸਮੇਂ ਦੀ ਤਨਖਾਹ ਦਿੱਤੀ ਜਾਂਦੀ ਸੀ। ਮਤਲਬ ਉਸ ਸਮੇਂ MAHARAJA ਰਣਜੀਤ ਸਿੰਘ ਦੇ ਰਾਜ ਵਿੱਚ ਸਿੱਖ ਵੀਰ, ਸਿੱਖ ਨੌਜਵਾਨ ਉਹ ਫਰਾਂਸ ਭਾਸ਼ਾ ਨੂੰ ਵੀ ਜਾਣਦੇ ਸਨ। ਰਣਜੀਤ ਸਿੰਘ ਦਾ ਰਾਜ ਕਿਤੇ ਮਾੜਾ ਮੋਟਾ ਰਾਜ ਥੋੜ੍ਹੀ ਸੀ।
ਬੜੇ ਐਸੇ ਉਸ ਸਮੇਂ ਦੇ ਸਿੱਖਾਂ ਵੱਲੋਂ ਕੀਤੇ ਹੋਏ ਕਾਰਨਾਮੇ ਜਿਹੜੇ ਸਾਡੇ ਅੰਦਰ ਇਹ ਸਾਡੀ ਪੋਜ਼ਿਟਿਵਿਟੀ ਨੂੰ ਭਰਦੇ ਹਨ। ਕਿਉਂ ਘਬਰਾਉਂਦੇ ਹਾਂ ਅਸੀਂ ਮਾੜੀਆਂ ਮੋਟੀਆਂ ਮੁਸੀਬਤਾਂ ਤੋਂ? ਮੁਲਤਾਨ ਨੂੰ ਫਤਿਹ ਕਰਨ ਚੱਲੇ ਨਾ, ਮੁਲਤਾਨ ਨੂੰ ਫਤਿਹ ਕਰਨ ਲੱਗਿਆਂ ਭੇਜਿਆ ਜਾਂਦਾ ਹੈ ਹਰੀ ਸਿੰਘ ਨਲੂਆ। ਹਰੀ ਸਿੰਘ ਨਲੂਏ ਨੂੰ ਭੇਜਿਆ ਗਿਆ। ਮੁਲਤਾਨ ਦੇ ਕਿਲ੍ਹੇ ਦੀ ਫਜ਼ੀਲ ਜਿਹੜੀ ਸੀ, ਉਹ ਕੰਧ ਜਿਹੜੀ ਸੀ ਬੜੀ ਜ਼ਿਆਦਾ ਚੌੜੀ ਸੀ, ਉਸ ਤੇ ਗੋਲੇ ਦਾਗੇ ਗਏ, ਪਰ ਕੰਧ ਦੀ ਫਸੀਲ ਜਿਹੜੀ ਸੀ ਉਹ ਟੁੱਟਦੀ ਨਹੀਂ ਸੀ। ਅਗਨੀ ਹਾਂਡੀਆਂ ਦਾ ਪ੍ਰਯੋਗ ਉਸ ਸਮੇਂ ਪਠਾਣਾਂ ਵੱਲੋਂ ਕੀਤਾ ਗਿਆ। ਅਗਨੀ ਹਾਂਡੀਆਂ ਉਹ ਲੱਕੜ ਦੇ ਬਣਾਏ ਹੋਏ ਫਰੇਮ ਦੇ ਉੱਤੇ ਅੱਗ ਬਾਲ ਕੇ ਉਹਨਾਂ ਨੇ ਸੁੱਟਣਾ ਤੇ ਪੈਟਰੋਲ ਉੱਤੇ ਤੇਲ ਪਾ ਕੇ ਜਾਂ ਕੋਈ ਐਸਾ ਈਂਧਨ ਪਾ ਕੇ ਉਹਨੂੰ ਫਟਾ ਦੇਣਾ। ਅਗਨ ਹਾਂਡੀਆਂ ਦਾ ਜਿਹੜਾ ਉਹ ਬਰੂਦ ਸੀ ਉਹ ਹਰੀ ਸਿੰਘ ਨਲੂਏ ਦੇ ਸਰੀਰ ਦੇ ਉੱਤੇ ਲੱਗਿਆ, ਜ਼ਖਮੀ ਹੋਇਆ। ਜਦੋਂ MAHARAJA RANJIT SINGH ਨੂੰ ਪਤਾ ਲੱਗਿਆ ਸੀ ਨਾ ਇਸ ਗੱਲ ਦਾ ਕਿ ਹਰੀ ਸਿੰਘ ਨਲੂਆ ਜਿਹੜਾ ਹੈ ਉਹ ਜ਼ਖਮੀ ਹਾਲਤ ਵਿੱਚ ਹੈ, ਰਣਜੀਤ ਸਿੰਘ ਮੁਲਤਾਨ ਵਿੱਚ ਆਇਆ, ਤੰਬੂ ਦੇ ਵਿੱਚ ਆਇਆ ਹੋਇਆ ਆਪਣਾ ਜਰਨੈਲ ਹਰੀ ਸਿੰਘ ਨਲੂਏ ਨੂੰ ਦੇਖਦਾ ਹੈ। ਉਦੋਂ ਹਰੀ MAHARAJA RANJIT SINGH ਦੀਆਂ ਅੱਖਾਂ ਵਿੱਚ ਅਥਰੂ ਸੀ। ਕਹਿੰਦਾ ਅੱਜ ਮੇਰੀ ਕੌਮ ਦਾ ਇਹ ਜਰਨੈਲ ਹਰੀ ਸਿੰਘ ਨਲੂਆ ਅੱਜ ਮੰਜੇ ਦੇ ਉੱਤੇ ਹੈ। ਫਕੀਰ ਅਜ਼ੀਜ਼ੁਦੀਨ ਨੂੰ ਕਹਿਣ ਲੱਗੇ, ਮੇਰੇ ਰਾਜ ਦੀ ਜਿੰਨੀ ਦੌਲਤ ਲੱਗਦੀ ਹੈ ਲਾ ਦਿੱਤੀ ਜਾਏ, ਪਰ ਹਰੀ ਸਿੰਘ ਨਲੂਏ ਨੂੰ ਕੁਝ ਹੋਏ ਨਾ। ਜੇ ਹਰੀ ਸਿੰਘ ਨਲੂਆ ਹੋਏਗਾ ਮੈਂ ਆਪਣੇ ਰਾਜ ਨੂੰ ਚਾਰ ਪੰਜ ਦਿਨਾਂ ਵਿੱਚ ਫੇਰ ਕਾਇਮ ਕਰ ਸਕਾਂਗਾ। ਆਹ ਹੈ ਕੌਮ ਦੀ ਅਗਵਾਈ ਕਰਨ ਵਾਲਾ ਨੇਤਾ। ਅੱਜ ਆਪਣੇ ਬੱਚੇ ਬਚ ਜਾਣ, ਚੱਕ ਲਓ, ਧਰ ਲਓ, ਮਾਰ ਲਓ, ਕੁੱਟ ਲਓ, ਆਪਣੇ ਬੱਚੇ ਸਾਰੇ ਬਾਹਰਲੇ ਦੇਸ਼ਾਂ ਵਿੱਚ ਸੈੱਟ ਕੀਤੇ ਹੋਏ ਨੇ, ਦੂਜਿਆਂ ਨੂੰ ਮਰਾ ਮਰਾ ਕੇ ਜੇਲ੍ਹਾਂ 'ਚ ਬੰਦ ਕਰ ਦਈਏ। ਆਹ ਕੌਮ ਦੀਆਂ ਅਗਵਾਈਆਂ ਨੇ। ਮੋਰਚੇ ਵੇਚ ਦਿੱਤੇ ਗਏ, ਲੀਡਰ ਵਿਕ ਗਏ, ਕੀ ਕੌਮ ਦੀ ਅਗਵਾਈ ਕਰਨਗੇ ਇਹ? ਤੇ ਮੁਲਤਾਨ ਦੇ ਕਿਲ੍ਹੇ ਨੂੰ ਫਤਿਹ ਕਰਨ ਲੱਗੇ, ਵੀਹ ਕਿਲੋ ਬਰੂਦ ਪੈਂਦਾ ਸੀ ਉਸ ਬੰਦੂਕ ਦੇ ਅੰਦਰ। ਅਹਿਮਦ ਸ਼ਾਹ ਅਬਦਾਲੀ ਤੋਪ ਲੈ ਕੇ ਆਉਂਦਾ ਪੰਜਾਬ ਦੇ ਉੱਤੇ ਹਮਲਾ ਕਰਨ ਵਾਸਤੇ, ਸਿੱਖਾਂ ਵੱਲੋਂ ਤੋਪ ਖੋਹੀ ਗਈ। ਉਹੀ ਤੋਪ ਜਿਹੜੀ ਹੈ ਮੁਲਤਾਨ ਦੇ ਕਿਲ੍ਹੇ ਨੂੰ ਫਤਿਹ ਕਰਨ ਵਾਸਤੇ ਜਿਹੜੀ ਸੀ ਉਹ ਵਰਤੀ ਗਈ। ਵੀਹ ਕਿਲੋ ਬਰੂਦ ਪੈਂਦਾ ਸੀ ਉਸ ਵਿੱਚ, ਤੇ ਉਹਦੀ ਇੰਨਾ ਉਹਦਾ ਬੈਕਅਪ ਇੰਨਾ ਜ਼ਿਆਦਾ ਸੀ। ਅਸੀਂ ਦੋਨਾਲੀ ਨੂੰ ਜਾਂ ਕਿਸੇ ਛੋਟੇ ਰਾਈਫਲ ਨੂੰ ਜਦੋਂ ਕੋਈ ਯੂਜ਼ ਕਰਦਾ ਫਿਰ ਬੈਕ ਮਾਰਦੀ ਹੈ, ਕਿਉਂਕਿ ਪਾਉਂਡ ਦੇ ਵਿੱਚ ਉਹਦੇ ਅੰਦਰ ਬਰੂਦ ਪੈਂਦਾ ਹੈ। ਵੀਹ ਕਿਲੋ ਬਰੂਦ ਪਾਇਆ ਗਿਆ, ਚੱਕਾ ਟੁੱਟ ਗਿਆ ਬੰਦੂਕ ਦਾ। ਮੁਲਤਾਨ ਦੇ ਕਿਲ੍ਹੇ ਨੂੰ ਫਤਿਹ ਕਰਨ ਵਾਸਤੇ ਉਹ ਬੰਦੂਕ ਤੋਂ ਉਸ ਤੋਪ ਨੂੰ ਵਰਤੋਂ ਕੀਤੀ ਗਈ। ਜਦੋਂ ਚੱਕਾ ਟੁੱਟਿਆ, ਆਪਸੀ ਉਹਨਾਂ ਦੀ ਗੱਲਬਾਤ ਹੋਈ ਕਿ ਲਾਹੌਰ ਦੇ ਵਿੱਚੋਂ ਮਿਸਤਰੀ ਬੁਲਾਏ ਜਾਣ ਜਾਂ ਚੱਕੇ ਨੂੰ ਕਾਇਮ ਕੀਤਾ ਜਾਏ, ਕਿਉਂਕਿ ਮੁਲਤਾਨ ਨੂੰ ਫਤਿਹ ਕਰਨਾ ਹੈ।
ਤੇ ਜਿਹੜੇ ਅੱਗੇ ਜਰਨੈਲ ਲੱਗੇ ਸਨ ਉਹ ਗੱਲ ਕਹਿੰਦੇ ਸੀ, ਕਹਿੰਦੇ ਜੇਕਰ ਲਾਹੌਰ ਤੋਂ ਜਿੰਨਾ ਤੱਕ ਇਹ ਮਿਸਤਰੀ ਆਏਗਾ, ਬੰਦੂਕ ਬਣੇਗੀ, ਤੋਪ ਬਣੇਗੀ, ਉਹਨਾਂ ਤੱਕ ਤੇ ਬਹੁਤ ਸਮਾਂ ਹੋ ਚੁੱਕੇਗਾ। ਕਹਿੰਦੇ ਇਸ ਤਰ੍ਹਾਂ ਕੀਤਾ ਜਾਏ, ਇਸ ਬੰਦੂਕ ਨੂੰ, ਇਸ ਤੋਪ ਨੂੰ ਤਾਂ ਚਲਾਇਆ ਜਾ ਸਕਦਾ ਜੇਕਰ ਇੱਕ ਇੱਕ ਨੌਜਵਾਨ ਆਪਣੇ ਮੋਢੇ ਨੂੰ ਜਿਹੜਾ ਹੈ ਉਹ ਇਸ ਤੋਪ ਦੇ ਹੇਠਾਂ ਰੱਖੇ। ਪਰ ਵੀਹ ਕਿਲੋ ਬਰੂਦ ਪੈਣਾ, ਇਹਦਾ ਇੰਨਾ ਬੈਕ ਹੋਏਗਾ, ਇਹਦਾ ਇਹਦੇ ਜੋ ਨਿਕਲਣ ਵਾਲੇ ਬਰੂਦ ਨੇ ਇੰਨਾ ਜ਼ਿਆਦਾ ਧਮਾਕਾ ਕਰੇਗਾ ਕਿ ਜਿਹੜਾ ਮੋਢਾ ਆਪਣਾ ਇਸ ਤੋਪ ਦੇ ਹੇਠਾਂ ਲਗਾਏਗਾ ਉਹਦੇ ਤੁੰਬੜੇ ਤੁੰਬੜੇ ਕਰਕੇ ਜਿਹੜਾ ਸਰੀਰ ਹੈ ਉੱਡ ਜਾਏਗਾ। ਤੇ ਮੁਸਲਮਾਨ ਲਿਖਾਰੀ ਕਹਿੰਦਾ ਕਹਿੰਦਾ ਉਸ ਸਮੇਂ ਮੈਂ ਇੱਕ ਜਸੂਸੀ ਭੇਸ ਵਿੱਚ ਸੀ, ਸਿੱਖਾਂ ਦੇ ਭੇਸ ਵਿੱਚ ਸੀ, ਪਰ ਜਸੂਸੀ ਕਰ ਰਿਹਾ ਸੀ। ਕਹਿੰਦਾ ਬੜੀ ਉਹਨਾਂ ਦੇ ਭਗਦੜ ਮਚੀ, ਬੜਾ ਰੌਲਾ ਪਿਆ। ਕਹਿੰਦਾ ਮੇਰੇ ਮਨ ਦੇ ਵਿੱਚ ਇਹ ਸੀ ਕਿ ਕਿਸੇ ਨਾ ਕਿਸੇ ਨੂੰ ਧੱਕੇ ਨਾਲ ਉਸ ਤੋਪ ਦੇ ਹੇਠਾਂ ਜਾ ਕੇ ਲਗਾਇਆ ਜਾ ਰਿਹਾ ਹੋਏਗਾ ਕਿ ਤੂੰ ਤੋਪ ਦੇ ਹੇਠਾਂ ਜਾ ਕੇ ਮੋਢਾ ਦੇ। ਕਹਿੰਦਾ ਮੈਂ ਹੈਰਾਨ ਹੋ ਗਿਆ, ਮੇਰੇ ਪੈਰਾਂ ਦੇ ਹੇਠਾਂ ਜ਼ਮੀਨ ਨਿਕਲ ਗਈ ਜਦੋਂ ਵੱਡੀ ਸਾਰੀ ਲਾਈਨ ਲੱਗੀ ਸੀ। ਸਿੱਖ ਜਰਨੈਲ, ਸਿੱਖ ਨੌਜਵਾਨ, ਸਿੱਖ ਫੌਜੀ ਇਹ ਗੱਲ ਦੀ ਮੰਗ ਕਰ ਰਹੇ ਸਨ, ਸਭ ਤੋਂ ਪਹਿਲਾਂ ਅੱਗੇ ਹੋ ਕੇ ਮੋਢਾ ਮੈਂ ਦੇਵਾਂਗਾ। ਇਸ ਗੱਲ ਦੀ ਲੜਾਈ ਹੋ ਰਹੀ ਸੀ। ਮਤਲਬ ਇੰਨੀ ਉਹਨਾਂ ਦੇ ਅੰਦਰ ਜੇਕਰ MAHARAJA RANJIT SINGH ਦੇ ਰਾਜ ਨੂੰ ਯਾਦ ਕੀਤਾ ਜਾਂਦਾ ਹੈ ਨਾ, ਇੱਕੋ ਸਿਧਾਂਤ ਪਿੱਛੇ ਸੀ ਕਿ ਹਮ ਰਾਖਤ ਪਾਤਸ਼ਾਹੀ ਦਾਵਾ, ਕਿ ਇੰਨੀ ਜੱਦੋ ਜਹਿਦ ਤੋਂ ਬਾਅਦ ਜੇਕਰ ਕੁਰਬਾਨੀਆਂ ਤੋਂ ਬਾਅਦ ਸਿੱਖ ਰਾਜ ਕਾਇਮ ਹੋਇਆ ਹੈ, ਇਹ ਸਾਡੇ ਸਾਰਿਆਂ ਦਾ ਇੱਕ ਸਿੱਖ ਰਾਜ ਹੈ। ਇੱਥੇ ਮੈਂ ਰਾਖਤ ਪਾਤਸ਼ਾਹੀ ਦਾਵਾ ਨਹੀਂ। ਇੱਥੇ ਇਹ ਨਹੀਂ ਕਿ ਵੋਟਾਂ ਤੋਂ ਪਹਿਲਾਂ ਇਹਨਾਂ ਦੇ ਸਟੇਟਮੈਂਟਾਂ ਹੋਰ ਹੁੰਦੀਆਂ ਨੇ, ਵੋਟਾਂ ਤੋਂ ਬਾਅਦ ਸਟੇਟਮੈਂਟਾਂ ਹੋਰ ਹੋ ਜਾਂਦੀਆਂ ਨੇ। ਹਮ ਰਾਖਤ ਪਾਤਸ਼ਾਹੀ ਦਾਵਾ ਦੀ ਇਹ ਸਿਧਾਂਤ ਸੀ। ਖੈਰ ਅੰਤ ਨੂੰ ਸਿੱਖ ਰਾਜ ਕਾਇਮ ਹੋਇਆ। ਚਾਲੀ ਸਾਲ ਦੇ ਰਾਜ ਤੋਂ ਬਾਅਦ ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ ਸਿੱਖ ਕੌਮ ਦਾ ਇਹ ਮਹਾਨ ਸ਼ੇਰ, ਸ਼ੇਰੇ ਪੰਜਾਬ, ਜਿਹਨੇ ਚਾਲੀ ਸਾਲ ਪੰਜਾਬ ਦੇ ਉੱਤੇ ਰਾਜ ਕੀਤਾ, ਬਿਮਾਰ ਹੋਇਆ, ਮੰਜੀ ਦੇ ਉੱਤੇ ਪਿਆ। ਇਹਦੇ ਖਾਣੇ ਦੇ ਵਿੱਚ ਸਵੀਟ ਪੋਇਜ਼ਨ, ਸਲੋ ਪੋਇਜ਼ਨ ਜਿਹੜਾ ਸੀ ਦਿੱਤਾ ਜਾਂਦਾ ਰਿਹਾ ਡੋਗਰੇ ਭਰਾਵਾਂ ਵੱਲੋਂ, ਖਤਮ ਕੀਤਾ ਜਾਏ ਰਣਜੀਤ ਸਿੰਘ ਨੂੰ, ਕਿਉਂਕਿ ਇਹ ਅੰਗਰੇਜ਼ਾਂ ਦੇ ਹੱਥ 'ਚ ਵਿਕ ਚੁੱਕੇ ਵਿਕ ਚੁੱਕੇ ਸਨ। ਦੇਸ਼ ਪੰਜਾਬ ਵੇਚ ਦਿੱਤਾ। ਅੱਜ ਪੰਜਾਬ ਤੇ ਇੱਕ ਛੋਟਾ ਜਿਹਾ ਸੂਬਾ ਬਣ ਕੇ ਰਹਿ ਗਿਆ ਨਾ। ਕਾਬਲ ਕੰਧਾਰ ਤੋਂ ਲੈ ਕੇ ਕਿੱਥੋਂ ਤੱਕ ਪੰਜਾਬ ਦੇਸ਼ ਸੀ ਇੱਕ ਪੂਰਾ। ਬਲਦੇਵ ਸਿੰਘ ਮਾਨ ਵਰਗਿਆਂ ਨੇ, ਨਹਿਰੂ ਵਰਗਿਆਂ ਨੇ, ਗਾਂਧੀ ਵਰਗਿਆਂ ਨੇ ਆਪਣਾ ਬੇੜਾ ਗਰਕ ਕੀਤਾ ਤੇ ਸਾਨੂੰ ਛੋਟੀ ਸੂਬੀ ਦੇ ਦਿੱਤੀ।